ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ, ਜਿਸ ਨੂੰ ਲੈ ਕੇ ਵੱਡੀ ਗਿਣਤੀ ਦੇ ਵਿੱਚ ਅਕਾਲੀ ਲੀਡਰ ਸ਼੍ਰੀ ਅੰਮ੍ਰਿਤਸਰ ਵਿਖੇ ਪਹੁੰਚੇ ਹੋਏ ਨੇ ਤੇ ਅੱਜ ਪ੍ਰਧਾਨ ਦੀ ਚੋਣ ਹੋਵੇਗੀ ਤੇ ਇਸ ਤੋਂ ਪਹਿਲਾਂ ਬਿਆਨਬਾਜ਼ੀ ਦਾ ਸਿਲਸਿਲਾ ਵੀ ਸ਼ੁਰੂ ਹੋ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਆਗੂਆਂ ਨੇ ਵਿਰੋਧੀਆਂ ਨੂੰ ਨਿਸ਼ਾਨੇ ਤੇ ਲਿਆ ਹੈ।
ਦੇਖੋ, ਏਕਤਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਏਕਤਾ ਹੁੰਦੀ ਹੈ ਦਿਲਾਂ ਦੀ, ਸਿਧਾਂਤਾਂ ਦੀ, ਕਿਸੇ ਗੱਲ ਦੇ ਉੱਤੇ ਏਕਤਾ ਹੁੰਦੀ। ਇਹ ਏਕਤਾ ਨਹੀਂ ਹੁੰਦੀ ਵੀ ਤੁਸੀਂ ਪਿੱਛੇ ਤਾਂ ਆਪਣੀਆਂ ਜੜ੍ਹਾਂ ਤਾਂ ਕਾਂਗਰਸ ਦੇ ਘਰ ਉੱਧਰ ਜੋੜ ਕੇ ਬੈਠੇ ਹੋ, ਤਾਰਾਂ ਆਪਣੀਆਂ ਕਿਤੇ ਬੀਜੇਪੀ ਦੇ ਦਫ਼ਤਰ ਜੋੜ ਕੇ ਬੈਠੇ ਹੋ, ਤੇ ਉਧਰ ਹੁਣ ਏਕਤਾ ਤੇ ਇੱਕ ਪਾਸੇ ਰਹੂਗੀ, ਜਾਂ ਕਾਂਗਰਸ ਨਾਲ ਰਹੂਗੀ ਜਾਂ ਸਾਡੇ ਨਾਲ ਰਹੂਗੀ। ਹੁਣ ਕਾਂਗਰਸ ਨਾਲ ਜਿਹੜਾ ਏਕਤਾ ਕਰਦਾ ਉਹ ਦੱਸੋ ਸਾਡੇ ਨਾਲ ਕਿੱਥੋਂ ਏਕਤਾ ਕਰ ਲੂ? ਹੁਣ ਹੁਣ ਤਾਂ ਸਾਰਾ ਕੁਝ ਹੀ ਖੁੱਲ ਗਿਆ। ਬਣਦੇ ਸੀ ਅਕਾਲ ਤਖਤ ਸਾਹਿਬ ਦੀ ਕਮੇਟੀ ਤੇ ਨਿਕਲੀ ਕੀ ਅਸਲੀਅਤ ਵੀ ਕਾਂਗਰਸ ਦਾ ਪਿੱਛੋਂ ਸਾਰਾ ਕੁਝ ਨਿਕਲਿਆ। ਹੁਣ ਤਾਂ ਚਿੱਠੀਆਂ ਨੇ ਸਾਬਤ ਕਰ ਦਿੱਤਾ। ਇਸ ਕਰਕੇ ਇਹ ਤਾਂ ਇੱਕ ਸ਼ਬਦ ਹੁੰਦਾ ਹੈ ਵੀ ਇਹਨੂੰ ਇਮੋਸ਼ਨਲੀ ਬਲੈਕ ਵਰਕ ਕਰਨ, ਬਲੈਕਮੇਲ ਕਰਨ ਵਾਸਤੇ ਲੋਕਾਂ ਨੂੰ ਇਹ ਵਰਤਦੇ ਆ। ਜੇ ਸੱਚੇ ਦਿਲੋਂ ਏਕਤਾ ਹੋਵੇ ਰੌਲਾ ਨਹੀਂ ਹੁੰਦਾ, ਫਿਰ ਰੌਲਾ ਕਿਹਦੀ ਗੱਲ ਦਾ, ਫਿਰ ਭੱਜੇ ਕਾਹਦੇ ਵਾਸਤੇ ਸੀ? ਪਰ ਗੱਲ ਤੇ ਇਹ ਕਿ ਜਿਹੜੀਆਂ ਪਿੱਛੇ ਸ਼ਕਤੀਆਂ ਨੇ ਉਹ ਇਹਨਾਂ ਨੂੰ ਨਹੀਂ ਟਿਕਣ ਦਿੰਦੀਆਂ।
ਦੇਖੋ, ਵੱਖਰੀ ਗੱਲ ਆ, ਅੱਜ ਇੱਥੇ ਆ ਕੇ ਮੈਂ ਤਾਂ ਚਲੋ ਇੱਕ ਪਾਰਟੀ ਨਾਲ, ਇੱਕ ਵਿਚਾਰਧਾਰਾ ਨਾਲ ਜੁੜਿਆ, ਤੁਸੀਂ ਇੱਕ ਸਾਂਝੇ ਲੋਕ ਹੋ, ਤੁਹਾਨੂੰ ਵੀ ਇਹ ਦਿਖਾਈ ਦੇ ਰਿਹਾ ਹੋਊਗਾ ਕਿ ਕਿਸ ਤਰ੍ਹਾਂ ਦਾ ਅੱਜ ਜੋਸ਼ ਆ। ਪਿਛਲੇ ਦਿਨਾਂ ਦੇ ਅੰਦਰ ਅਕਾਲੀ ਦਲ ਦੇ ਖਿਲਾਫ ਵੱਡੀਆਂ ਇੱਕ ਮੁਹਿੰਮ ਛੇੜੀ ਗਈ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਵੱਖਰੀ ਜੀ ਗੱਲ ਆ। ਹੁਣ ਕੱਲ ਕਾਂਗਰਸ ਦੇ ਐਮਪੀ ਜਿਹੜੇ ਆ, ਉਹ ਸਾਡੇ ਜਿਹੜੇ ਭਰਾ ਜਿਹੜੇ ਜਿਹੜੇ ਕਹਿ ਲਓ ਵੀ ਬਾਗੀ ਆ, ਉਹਨਾਂ ਦੀ ਸੁਰ ਬੋਲਣ ਲੱਗ ਗਏ ਨੇ। ਕਾਂਗਰਸ ਬੋਲ ਰਹੀ ਆ, ਬੀਜੇਪੀ ਬੋਲ ਰਹੀ ਆ, ਉਧਰੋਂ ਆਮ ਆਦਮੀ ਬੋਲ ਰਿਹਾ। ਕਿਸ ਇਹ ਇਹ ਹੈਰਾਨੀ ਦੀ ਇਹ ਗੱਲ ਹੈ ਕਿ ਅੱਜ ਅਕਾਲੀ ਦਲ ਜੇ ਸੱਤਾ 'ਚ ਨਹੀਂ ਹੈ, ਉਤਰਾਅ ਚੜ੍ਹਾਅ ਦਾ ਇੱਕ ਹਾਲਾਤ ਬਣਦੇ ਨੇ, ਅੱਜ ਅਸੀਂ ਉਸ ਹਾਲਾਤ 'ਚ ਨਹੀਂ ਹੈ, ਪਰ ਉਹਦੇ ਬਾਵਜੂਦ ਵੀ ਅਕਾਲੀ ਦਲ ਤੋਂ ਐਡਾ ਖਤਰਾ ਤੇ ਇੰਨਾ ਡਰ ਕਿਉਂ ਪੈਦਾ ਹੋ ਰਿਹਾ? ਤੋ ਇਹ ਇਸ ਗੱਲ ਦਾ ਸੰਕੇਤ ਹੈ। ਤੇ ਪਰ ਅੱਜ ਦਾ ਜਿਹੜਾ ਇਕੱਠ ਹੈ, ਅੱਜ ਦੇ ਜਿਹੜੇ ਡੈਲੀਗੇਟ ਆਏ ਨੇ, ਇਹ ਡੈਲੀਗੇਟ ਬੜੇ ਆਪਣੇ ਆਪ ਦੇ ਵਿੱਚ ਇੱਕ ਅਹਿਮੀਅਤ ਰੱਖਦੇ ਨੇ, ਕਿਉਂਕਿ ਥੱਲੜੇ ਲੈਵਲ ਤੋਂ ਲੈ ਕੇ ਵਰਕਰ ਲੈਵਲ ਤੋਂ ਲੈ ਕੇ ਇਹ ਜਿਹੜੀ ਚੋਣ ਹੁੰਦੀ ਹੈ, ਜਿਹੜੀ ਅੱਜ ਇੱਥੇ ਡੈਲੀਗੇਟਾਂ ਤੱਕ ਪਹੁੰਚਦੀ ਆ। ਮੈਂ ਅੱਜ ਉਹਨਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਜਿਹੜੇ ਭਰਾ ਦਾ ਭਰਾਵਾਂ ਦਾ ਜ਼ੋਰ ਲੱਗਾ ਇਹ ਜੀ ਇਤਿਹਾਸ ਜਿਹੜਾ ਉਹਨਾਂ ਨੂੰ ਇੱਥੇ ਆਗਿਆ ਨਹੀਂ ਦੇਣੀ ਚਾਹੀਦੀ। ਮਤਲਬ ਤੁਸੀਂ ਕੁਛ ਤਾਂ ਮਾੜਾ ਮੋਟਾ ਆਪਣਾ ਗੱਲ ਕਰੋ ਕਿ ਤੁਸੀਂ ਲੋਕ ਜਿਹੜੇ ਇਸੇ ਅਕਾਲੀ ਦਲ ਦੇ ਵਿੱਚ ਮਲਾਈਆਂ ਖਾਧੀਆਂ, ਅਹੁਦੇ ਮਾਣੇ, ਸਾਰਾ ਕੁਝ ਕੀਤਾ, ਅੱਜ ਤੁਹਾਨੂੰ ਇਸ ਗੱਲ ਤੇ ਵੀ ਇਤਰਾਜ਼ ਹੋਣ ਲੱਗ ਗਿਆ ਕਿ ਇਹ ਇੱਥੇ ਸਮੁੰਦਰੀ ਹਾਲ ਦੇ ਵਿੱਚ ਨਹੀਂ ਹੋ ਸਕਦਾ, ਜਦੋਂ ਕਿ ਇਤਿਹਾਸ ਦੇ ਵਿੱਚ ਇਹ ਰੂਟੀਨ 'ਚ ਚੱਲਦਾ ਕਿ ਜਿਹੜਾ ਸਮੁੰਦਰੀ ਹਾਲ ਆ, ਇਹ ਸਾਡਾ ਪ੍ਰਬੰਧਕੀ ਬਲਾਕ ਦਾ ਇੱਕ ਹਿੱਸਾ ਵਾ। ਸੋ ਦੂਸਰੀ ਦੂਸਰੀ ਗੱਲ ਇਹ ਆ ਕਿ ਜਿਹੜਾ ਇੱਕ ਨਵਾਂ ਇੱਕ ਸ਼ੋਸ਼ਾ ਛੱਡਿਆ ਜਾ ਰਿਹਾ ਪ੍ਰਭਾਵਿਤ ਕਰਨ ਲਈ ਕਿ ਇਹ ਅਕਾਲ ਤਖਤ ਤੋਂ ਭਗੌੜੇ ਨੇ ਜਾਂ ਦੱਸੋ, ਮੈਂ ਤੁਹਾਡੇ ਸਾਹਮਣੇ ਇੱਕ ਉਹਨਾਂ ਭਰਾਵਾਂ ਨੂੰ ਸਵਾਲ ਪੁੱਛਣਾ ਚਾਹੁੰਦਾ, ਆਪਦੇ ਅੰਦਰ ਤਾਂ ਝਾਤੀ ਮਾਰੋ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਸਭ ਤੋਂ ਸਨਮਾਨ ਕਿਹਨੇ ਦਿੱਤਾ?
ਤੇ ਤੁਸੀਂ ਅੱਜ ਉਹਨਾਂ ਨੂੰ ਭੌੜਾ ਸ਼ਬਦ ਵਰਤਦੇ ਹੋ। ਤੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਅਸੀਂ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਕੋਲੇ ਕਿਹੜਾ ਅਧਿਕਾਰ ਹੈ ਕਿ ਸਤਾਈ ਲੱਖ ਜਿਹੜਾ ਜਿਹੜਾ ਵਰਕਰ ਹੈ, ਜਿਨੇ ਇਹ ਅਕਾਲੀ ਦਲ ਵਾਸਤੇ ਨੁਮਾਇੰਦਗੀ ਕੀਤੀ ਆ, ਉਹਨਾਂ ਨੂੰ ਤੁਸੀਂ ਅਕਾਲੀ ਦਾ ਅਕਾਲ ਤਖਤ ਤੋਂ ਭਗੌੜਾ ਕਰਾਉਣ ਦੀ ਗੱਲ ਕਰੋ, ਤੁਹਾਡੇ ਕੋਲ ਕੀ ਅਧਿਕਾਰ ਹੈ? ਇਹ ਬਹੁਤ ਗਲਤ ਗੱਲ ਹੈ। ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਆਪਣੇ ਆਪ ਨੂੰ ਇਸ ਗੱਲ ਨੂੰ ਸਮਝਣ, ਤੁਸੀਂ ਰਾਜਨੀਤੀ ਕਿਸੇ ਦੇ ਚੁੱਕੇ ਚੁਕਾਏ ਕਰਨੀ ਹੈ, ਤੁਸੀਂ ਕਿਸੇ ਵਿਰੋਧੀ ਧਿਰ ਦੇ ਘੋੜੇ ਤੇ ਚੜ੍ਹ ਕੇ ਰਾਜਨੀਤੀ ਕਰਨੀ ਹੈ, ਕਰੋ। ਇਹੋ ਜਿਹੇ ਰਾਜਨੀਤੀ ਕਰਨ ਵਾਲੇ ਬਹੁਤ ਆਏ ਤੇ ਬਹੁਤ ਚਲੇ ਗਏ। ਅਕਾਲੀ ਦਲ ਇੱਕ ਵੱਡਾ ਵੱਡੀ ਜਮਾਤ ਹੈ ਜਿਹਨੇ ਆਉਣ ਵਾਲੇ ਦਿਨਾਂ ਦੇ ਅੰਦਰ ਇੱਕ ਵੱਡੀ ਲਹਿਰ ਬਣ ਜਾਣਾ। ਅੱਜ ਤੋਂ ਬਾਅਦ ਕੌਣ ਕੌਣ ਉਥੇ ਪ੍ਰਧਾਨ ਬਣਦਾ, ਡੈਲੀਗੇਟ ਅੱਜ ਇਸ ਗੱਲ ਦਾ ਫੈਸਲਾ ਕਰਨਗੇ ਤੇ ਅੱਜ ਤੋਂ ਬਾਅਦ ਇੱਕ ਵੱਡੀ ਲਹਿਰ ਪੈਦਾ ਹੋਏਗੀ ਜਿਹੜੀ ਆਉਣ ਵਾਲੇ ਜਿਹੜੇ ਕਿਲੇ ਨੇ, ਚਾਹੇ ਸਤਾਈ ਦਾ ਕਿਲਾ, ਚਾਹੇ ਉਦੋਂ ਅਗਲਾ ਕਿਲਾ, ਉਹ ਸਾਰੇ ਕਿਲੇ ਸਰ ਕਰ ਦੇਵੇਗੀ।
ਗਰੇਵਾਲ ਸਾਹਿਬ, ਅੱਜ ਦੀ ਜਿਹੜੀ ਵੀ ਪ੍ਰਧਾਨ ਦੀ ਜਿਹੜਾ ਵੀ ਸ਼ਖਸ ਬਣੇਗਾ, ਉਹ ਵਿਰੋਧੀਆਂ ਦੇ ਮੂੰਹ ਤੇ ਵੀ ਇੱਕ ਚਪੇੜ ਸਾਬਤ ਹੋ।
ਦੇਖੋ, ਅਸੀਂ ਅਸੀਂ ਚਪੇੜ ਮਾਰਨ ਵਾਸਤੇ ਤਾਂ ਬਣਾਉਣਾ ਨਹੀਂ, ਇਹ ਤਾਂ ਇੱਕ ਅਕਾਲੀ ਦਲ ਦਾ ਵਿਧੀ ਵਿਧਾਨ ਜੋ ਪਿਛਲੇ ਸਮਿਆਂ ਤੋਂ ਚੱਲਦਾ ਆ ਰਿਹਾ, ਜੋ ਇਲੈਕਸ਼ਨ ਕਮਿਸ਼ਨ ਦੇ ਵਿੱਚ ਰਜਿਸਟਰਡ ਆ ਅਸੀਂ, ਕਿਉਂਕਿ ਡੈਮੋਕ੍ਰੈਟਿਕ ਦੇਸ਼ ਹੈ, ਉਹਦੇ ਵਿੱਚ ਅਸੀਂ ਉਹ ਜਿਹੜੀ ਜਿਹੜੇ ਉਹਨਾਂ ਦੀਆਂ ਮੱਦਾਂ ਨੇ ਉਹਦੇ 'ਚ ਪੂਰੀਆਂ ਕਰਦੇ ਨੇ। ਤੋ ਇਸ ਕਰਕੇ ਅਕਾਲੀ ਦਲ ਨੇ ਤਾਂ ਆਪਣੀ ਰਵਾਇਤ ਮੁਤਾਬਕ ਆਪਣਾ ਜਿਹੜਾ ਲੀਡਰ ਚੁਣਨਾ, ਤੋ ਉਹਨਾਂ ਨੇ ਇਸ ਗੱਲ ਨੂੰ ਕੀ ਸਮਝਣਾ ਕੀ ਨਹੀਂ ਸਮਝਣਾ, ਅੱਜ ਹੁਣ ਹੱਦ ਹੋ ਗਈ ਆ ਤੇ ਹੁਣ ਆਪਣੇ ਆਪ ਨੂੰ ਉਹ ਸਮਝਣ। ਤੇ ਜਿਹੜੇ ਸਿੰਘ ਸਾਹਿਬ ਨੇ ਗੱਲ ਕਹੀ ਸੀ ਕਿ ਆਪਣੇ ਆਪਣੇ ਚੁੱਲ੍ਹੇ ਸਮੇਟ ਲੈਣ, ਤੇ ਮੈਨੂੰ ਲੱਗਦਾ ਇਨ ਮਿਨ ਕਹਿਣ ਵਾਲੇ ਲੋਕ ਜਿਹੜੇ ਆ ਇਹ ਗੱਲ ਨੂੰ ਵੀ ਜ਼ਰੂਰ ਸਮਝਣ ਕਿ ਚੁੱਲ੍ਹੇ ਸਮੇਟਣ ਲਈ ਵੀ ਸਿੰਘ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਗੱਲ ਕਹੀ ਸੀ, ਤੇ ਉਸ ਨੂੰ ਸੁਣਨ ਤੇ ਸਮਝਣ, ਆਪਣੇ ਪੈਰੀ ਕੁਹਾੜਾ ਆਪ ਨਾ ਮਾਰਨ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨ। ਲੋਕ ਇੱਕ ਤਰਫਾ ਫੈਸਲਾ ਆਉਣ ਵਾਲੇ ਦਿਨਾਂ ਵਿੱਚ ਲੈਣਗੇ।
ਗਰੇਵਾਲ ਸਾਹਿਬ, ਹੋਰ ਵੀ ਕੋਈ ਚਿਹਰਾ ਕਿ ਇਕੱਲਾ ਸੁਖਬੀਰ ਸਿੰਘ ਬਾਦਲ?
ਨਹੀਂ, ਚਲੋ ਮੈਂ ਇਸ ਗੱਲ ਲਈ ਹਾਲੇ ਕੁਝ ਨਹੀਂ ਕਹਿ ਸਕਦਾ ਕਿਉਂਕਿ ਆਪ ਇਹ ਅੱਧੇ ਘੰਟੇ ਦਾ ਫਰਕ ਹੈ ਤੇ ਸਾਰਾ ਇਜਲਾਸ ਆ ਜਿਹੜਾ ਉਹ ਉਹ ਤੁਸੀਂ ਸਾਰਿਆਂ ਨੇ ਦੇਖ ਹੀ ਲੈਣਾ, ਤੁਸੀਂ ਉਹਦੇ ਸ਼ਾਮਲ ਹੋਣਾ ਹੀ ਹੈ ਸਾਰਿਆਂ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ।
ਦੱਸ ਦਈਏ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਅੱਜ ਚੋਣ ਹੋ ਰਹੀ ਹੈ ਤੇ ਕਿਆਸਰਾਈਆਂ ਇਹ ਲਾਈਆਂ ਜਾ ਰਹੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਹੀ ਮੁੜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਜਾ ਸਕਦੀ ਹੈ। ਬਾਕੀ ਡੈਲੀਗੇਟਸ ਨੇ ਫੈਸਲਾ ਕਰਨਾ ਹੈ ਕਿ ਕੌਣ ਪ੍ਰਧਾਨ ਹੋਵੇਗਾ, ਪਰ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਕਿਹਦੇ ਮੋਢਿਆਂ ਤੇ ਆਉਂਦੀ ਹੈ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।